ਚੰਗੇ ਘਰ ਦੇ ਸਰਦਾਰ ਜੀ ਦੇ ਤਿੰਨ ਹੋਰ ਸਾਥੀ ਪੁਲਿਸ ਨੇ ਕੀਤੇ ਕਾਬੂ। ਇੱਕ ਦੇਸੀ ਤਿੰਨ ਸੌ ਪੰਦਰਾਂ ਬੋਰ ਪਿਸਟਲ, ਉਨੱਤੀ ਜਿੰਦਾ ਰਾਉਂਡ ਤਿੰਨ ਸੌ ਪੰਦਰਾਂ ਬੋਰ, ਪੰਜ ਦੋ ਪਹੀਆ ਵਾਹਨ ਅਤੇ ਪੰਜ ਆਰਸੀ ਵੀ ਬਰਾਮਦ। ਬੀਤੇ ਦਿਨ ਐਕਟਿਵਾ ਚੋਰੀ ਕਰਦੇ ਫੜੇ ਗਏ ਸਨ ਚੰਗੇ ਘਰ ਦੇ ਸਰਦਾਰ ਜੀ। ਦੱਸ ਦਈਏ ਕਿ ਬੀਤੇ ਦਿਨ ਹੀ ਚੰਡੀਗੜ੍ਹ ਰੋਡ ਤੇ ਸਥਿਤ ਸੈਕਟਰ ਬੱਤੀ ਦੀ ਪਾਰਕਿੰਗ ਵਿੱਚੋਂ ਇੱਕ ਸਰਦਾਰ ਵਿਅਕਤੀ ਐਕਟਿਵਾ ਚੋਰੀ ਕਰਦਾ ਰੰਗੇ ਹੱਥੀਂ ਕਾਬੂ ਕੀਤਾ ਗਿਆ ਸੀ, ਜਿਸ ਨੂੰ ਲੋਕਾਂ ਵੱਲੋਂ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਹ ਖੁਲਾਸਾ ਕੀਤਾ ਹੈ ਅਤੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਹੋਏ ਏਸੀਪੀ ਅਸ਼ੋਕ ਕੁਮਾਰ ਨੇ ਦੱਸਿਆ ਕਿ ਇਸ ਗਰੋਹ ਵੱਲੋਂ ਥਾਣਾ ਡਿਵੀਜ਼ਨ ਨੰਬਰ ਸੱਤ ਅਤੇ ਇਸ ਦੇ ਆਸ-ਪਾਸ ਦੇ ਇਲਾਕੇ ਵਿੱਚ ਲਗਾਤਾਰ ਦੋਪਹੀਆ ਵਾਹਨ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸਨ। ਇਹਨਾਂ ਨੇ ਕਿਹਾ ਕਿ ਫਿਲਹਾਲ ਦੋਸ਼ੀਆਂ ਦੇ ਕਬਜ਼ੇ ਚੋਂ ਪੰਜ ਦੋਪਹੀਆ ਵਾਹਨ, ਪੰਜ ਆਰਸੀ, ਇੱਕ ਦੇਸੀ ਤਿੰਨ ਸੌ ਪੰਦਰਾਂ ਬੋਰ ਪਿਸਟਲ ਅਤੇ ਉਨੱਤੀ ਜਿੰਦਾ ਰੌਂਦ ਤਿੰਨ ਸੌ ਬੋਰ ਬਰਾਮਦ ਹੋਏ ਹਨ। ਉਹਨਾਂ ਨੇ ਕਿਹਾ ਕਿ ਦੋਸ਼ੀਆਂ ਤੋਂ ਹੁਣ ਅੱਗੇ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਸ ਤੋਂ ਕਈ ਅਹਿਮ ਖੁਲਾਸੇ ਵੀ ਹੋ ਸਕਦੇ ਹਨ।
Sardar Bhupinder Singh, S H O division number ਸੱਤ, ਸਬ ਇੰਸਪੈਕਟਰ ਜਸਪਾਲ ਸਿੰਘ, ਇੰਚਾਰਜ ਪੀਪੀ ਤਾਜਪੁਰ, ਇਹਨਾਂ ਨੂੰ ਇੱਕ ਉਸ ਟਾਈਮ ਬੜੀ ਸਫਲਤਾ ਮਿਲੀ ਜੋ ਸਾਡੇ ਏਰੀਏ ਦੇ ਵਿੱਚ ਅਲੱਗ-ਅਲੱਗ ਦਿਸ਼ਾ ਦੇ ਵਿੱਚ ਚੋਰੀ, ਅ, ਐਕਟਿਵਾ, ਮੋਟਰਸਾਈਕਲ ਚੋਰੀ ਹੋ ਰਹੇ ਸਨ ਤੇ ਸਨੈਚਿੰਗ ਦੀ ਵਾਰਦਾਤਾਂ ਵਧੀਆਂ ਸਨ। ਇਹਨਾਂ ਨੇ ਇਹਨਾਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਦੋ ਮੋਟਰਸਾਈਕਲ ਤੇ ਤਿੰਨ ਐਕਟਿਵਾ ਰਿਕਵਰ ਕੀਤੀਆਂ। ਇੰਟਰਸਟਿੰਗ ਗੱਲ ਇਹ ਹੈਗੀ ਕਿ ਇੱਕ ਚੋਰ ਕੋਲੋਂ ਸਾਨੂੰ ਇੱਕ ਪਿਸਟਲ ਤੇ ਉਨੱਤੀ ਕਾਰਟੇਜ ਮਿਲੇ ਹੈਗੇ ਆ, ਜੋ ਅਸੀਂ ਉਹਨਾਂ ਨੂੰ ਮੁਕੱਦਮੇ ਵਿੱਚ ਪ੍ਰੋਪਰ ਪ੍ਰੋਸੀਜਰ ਕਬਜ਼ੇ ਵਿੱਚ ਲੈ ਲਿਆ ਹੈਗਾ। ਦੋਸ਼ੀ ਤੋਂ ਸਾਡੀ ਕਸਟਡੀ ਵਿੱਚ ਉਹਦੀ ਪੁੱਛਗਿੱਛ ਜਾਰੀ ਹੈਗੀ ਆ। ਅਸੀਂ ਜਲਦੀ ਉਹਨੇ ਉਹ ਇਸ ਪਿਸਟਲ ਨੂੰ ਕਿਸ ਵਾਰਦਾਤ 'ਚ ਵਰਤਿਆ ਤੇ ਹੋਰ ਜੋ ਵੀ ਸਾਡੇ ਕੋਲ ਪੁੱਛਗਿੱਛ ਸਾਹਮਣੇ ਆਊਗਾ, ਉਹ ਤੁਹਾਡੇ ਨਾਲ ਜਲਦੀ ਸਾਂਝੀ ਕਰਾਂਗੇ।
ਸਰ, ਦੋਸ਼ੀਆਂ ਦਾ ਨਾਮ ਕੀ ਹੈ?
ਦੋਸ਼ੀਆਂ ਦਾ ਨਾਮ ਇਹਨਾਂ ਵਿੱਚ ਇੱਕ ਦੋਸ਼ੀ ਹੈਗਾ ਸੰਤੋਖ ਸਿੰਘ, ਜੋ ਗਿੱਲ ਅਹ ਵਾਸੀ ਪਿੰਡ ਗਿੱਲ ਦਾ ਹੈਗਾ, ਇੱਕ ਅਰਜਨ ਹੈ, ਇੱਕ ਅੰਕੁਸ਼ ਹੈ ਤੇ ਇੱਕ ਕਮਲ ਗਲੋਤਰਾ। ਇਹ ਚਾਰ ਦੋਸ਼ੀਆਂ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ।
ਸਰ, ਇਹਨਾਂ ਦਾ
ਅਲੱਗ-ਅਲੱਗ ਮੁਕੱਦਮੇ ਇਹਨਾਂ ਖਿਲਾਫ ਦਰਜ ਕੀਤੇ ਹੈਗੇ ਆ ਤੇ ਤਫਤੀਸ਼ ਜਾਰੀ ਹੈ।
ਪਰ ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮੇ ਹੈਗੇ ਨੇ?
ਅਸੀਂ ਇਹਨਾਂ ਦੇ ਸਾਰੇ ਪੁਰਾਣੇ ਰਿਕਾਰਡ ਨੂੰ ਖੰਗਾਲ ਰਹੇ ਹਾਂ। ਜਿੰਨੇ ਵੀ ਜੋ ਵੀ ਕੋਈ ਗੱਲ ਸਾਹਮਣੇ ਆਈ, ਅਸੀਂ ਅ, ਜਲਦੀ ਤੁਹਾਡੇ ਨਾਲ ਸਾਂਝੀ ਕਰਾਂਗੇ।
ਤੇ ਸਰ, ਇਹ ਕਿੱਥੇ ਕਿੱਥੇ ਰਹਿਣ ਵਾਲੇ ਹੈਗੇ ਨੇ?
ਇਹ ਅਲੱਗ-ਅਲੱਗ ਜਿਹਦਾ ਅ, ਅਲੱਗ-ਅਲੱਗ ਏਰੀਏ ਦੇ ਹੈਗੇ ਨੇ। ਗਿੱਲ ਕਲਾਂ ਦਾ ਹੈਗਾ ਇੱਕ, ਭਾਮੀਆਂ ਕਲਾਂ ਦਾ ਹੈਗਾ ਇੱਕ, ਗੁਰੂ ਨਾਨਕ ਕਲੋਨੀ ਦਾ ਹੈਗਾ ਤੇ ਇੱਕ ਸੰਜੇ ਗਾਂਧੀ ਕਲੋਨੀ ਦਾ। ਇਹ ਸਾਰੇ ਅਲੱਗ-ਅਲੱਗ ਏਰੀਏ ਦੇ ਰਹਿਣ ਵਾਲੇ ਹੈਗੇ ਆ। ਤੇ
ਤੇ ਸਰ, ਇਹਨਾਂ ਦੇ ਵਿੱਚ ਕੋਈ ਨਸ਼ੇ ਦੇ ਵੀ ਆਦੀ ਹੈਗੇ ਨੇ?
ਨਸ਼ੇ ਕੁਛ ਨਸ਼ਾ ਤਾਂ ਕਰਦੇ ਨੇ, ਬਟ ਇੰਨਾ ਨਹੀਂ ਅਜੇ ਤੱਕ। ਅਸੀਂ ਹੁਣ ਮੈਡੀਕਲ ਇਹਨਾਂ ਦਾ ਚੈੱਕਅਪ ਕਰਾਵਾਂਗੇ ਤੇ ਇਹ ਜੋ ਵੀ ਗੱਲ ਸਾਹਮਣੇ ਆਊਗੀ, ਤੁਹਾਨੂੰ ਦੱਸਾਂਗੇ।
ਸਰ, ਇਹਨਾਂ ਦੀ ਉਮਰ ਕਿੰਨੀ ਕੁ ਹੈ?
ਉਮਰ ਇਹਨਾਂ ਦੀ ਅਠਾਈ ਤੋਂ ਲੈ ਕੇ ਇਕੱਤੀ ਬੱਤੀ ਸਾਲ ਦੇ ਵਿੱਚ ਵਿੱਚ ਹੈਗੀ।